ਅਸੀਂ ਤਾਂ ਜੀ ਇਹੀ ਕਹਿਣਾ ਚਾਹਾਂਗੇ, ਪਹਿਲਾਂ ਸਾਡੇ ਕਰਿਆਨਾ ਐਸੋਸੀਏਸ਼ਨ ਦੇ ਸੁਰੇਸ਼ ਆਨੰਦਗੜੀਆ ਜੀ ਨੇ ਦੱਸਿਆ ਆ, ਸਾਰਾ ਸ਼ਹਿਰ ਖੜਾ ਇੱਥੇ। ਦੇਖੋ, ਥਾਣੇ ਤੋਂ ਸੌ ਮੀਟਰ ਦੀ ਦੂਰੀ ਤੇ ਚੋਰੀ ਹੁੰਦੀ ਹੈ। ਇਹ ਚੋਰੀਆਂ ਅੱਜ ਦੀਆਂ ਨਹੀਂ, ਇਹ ਦੋ ਚਾਰ ਸਾਲਾਂ ਦੇ ਵਿੱਚ ਜਿਹੜੀਆਂ ਲਗਾਤਾਰ ਚੋਰੀਆਂ, ਡਕੈਤੀਆਂ, ਫਰੋਤੀਆਂ ਦੇ ਫੋਨ, ਕਤਲ ਹੋ ਰਹੇ ਨੇ, ਨਸ਼ੇ ਦੀਆਂ ਨਦੀਆਂ ਵਗ ਰਹੀਆਂ। ਇਹ ਮੌਜੂਦਾ ਸਰਕਾਰ ਦੀ ਐਡੀ ਵੱਡੀ ਨਲਾਇਕੀ ਹੈ। ਊਂ ਤਾਂ ਰੈਲੀਆਂ ਕੱਢਦੇ ਨੇ ਯੁੱਧ ਨਸ਼ਿਆਂ ਵਿਰੁੱਧ, ਸਭ ਕੁਝ ਫਲੌਪ ਹੈ। ਇਹ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਤੇ ਪੁਲਿਸ ਪ੍ਰਸ਼ਾਸਨ ਤੇ ਚੋਰ, ਇਹ ਸਾਰੇ ਰਲੇ ਹੋਏ ਨੇ। ਅਸੀਂ ਇੱਕੋ ਹੀ ਅੱਜ ਵਪਾਰ ਮੰਡਲ ਵੱਲੋਂ ਕਹਿਣਾ ਚਾਹੁੰਦੇ ਹਾਂ, ਮੈਸੇਜ ਦੇਣਾ ਚਾਹੁੰਦੇ ਹਾਂ ਚੁਣੇ ਹੋਏ ਨੁਮਾਇੰਦਿਆਂ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ, ਵੀ ਜੇ ਅੱਜ ਇਹ ਚੋਰੀ ਨਾ ਫੜੀ ਗਈ ਜਾਂ ਇਹਨਾਂ ਤੇ ਨਾ ਇਹਨਾਂ ਨੇ ਰੋਕ ਲਾਈ, ਤਾਂ ਅਸੀਂ ਵਪਾਰ ਮੰਡਲ ਵੱਲੋਂ ਸਾਰਾ ਸ਼ਹਿਰ ਬੰਦ ਕਰਕੇ ਇਹਨਾਂ ਦੇ ਥਾਣੇ ਮੂਹਰੇ ਵੀ ਧਰਨਾ ਲਾਵਾਂਗੇ ਤੇ ਚੁਣੇ ਹੋਏ ਨੁਮਾਇੰਦਿਆਂ ਦੇ ਬਾਹਰ ਮੂਹਰੇ ਵੀ ਅਸੀਂ ਧਰਨਾ ਲਾਵਾਂਗੇ। ਫੇਰ ਸਾਨੂੰ ਇਸ ਗੱਲ ਦਾ ਪ੍ਰਸ਼ਾਸਨ ਜਾਂ ਸਾਡੇ ਚੁਣੇ ਹੋਏ ਨੁਮਾਇੰਦੇ ਲਾਂਭਾ ਨਾ ਦੇਣ। ਇਹ ਅੱਜ ਇਸ ਕਾਰਵਾਈ, ਮਤਲਬ ਇਹ ਕਾਰਵਾਈ ਅੱਜ ਹੋਣੀ ਚਾਹੀਦੀ ਹੈ, ਨਹੀਂ ਕੱਲ੍ਹ ਤੋਂ ਅਸੀਂ ਆਪਦਾ ਵਪਾਰ ਮੰਡਲ ਦੀ ਮੀਟਿੰਗ ਬੁਲਾ ਕੇ ਤੇ ਅਸੀਂ ਦਰੀ ਵਿਛਾਵਾਂਗੇ ਇਹਨਾਂ ਦੇ ਬਾਹਰ 'ਚ।